ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਠਿੰਡੇ ਦੇ ਬਿਲਕੁਲ ਹੀ ਨਾਲ ਆ ਸਾਡਾ ਪਿੰਡ, 7 ਕਿਲੋਮੀਟਰ ਦੂਰੀ ਤੇ ਹਨਾ। ਜਿਵੇਂ ਨੇੜੇ ਪਿੰਡ ਆ ਗਏ ਦਿਉਣ, ਬੁਢਲਾਡੇ ਵਾਲਾ, ਬਹਿਮਨ ਦੀਵਾਨਾ, ਇਹ ਪਿੰਡ ਨੇੜੇ ਨੇੜੇ ਆ ਜਾਂਦੇ ਆ। ਜਿਹੜੀਆਂ ਭੈਣਾਂ ਕਦੇ ਨਹੀਂ ਆਈਆਂ, ਉਹ ਜਦੋਂ ਵੀ ਆਉਣਾ ਚਾਹੁੰਦੀਆਂ ਤਾਂ ਫੋਨ ਕਰਕੇ ਆਇਆ ਕਰੋ। ਤੇ ਬਾਕੀ ਜਿਹੜਾ ਆਪਾਂ ਅੱਜ ਟੌਪਿਕ ਲੈਤਾ ਉਹ ਕੁੜਤੇ ਪਜਾਮੇ ਦਾ, ਪਤਲੇ ਜਿਹੇ ਨਾਪ ਦਾ ਵੀ 4.5 ਵਾਲੀ ਕਾਟ ਵੀ ਕੱਟੀ ਜਾ ਸਕਦੀ ਆ। ਪਰ ਮੈਂ ਤੁਹਾਨੂੰ ਵਾਰੀ-ਵਾਰੀ ਇਹੀ ਸਮਝਾਉਣਾ ਹੁੰਦਾ ਵੀ ਜਦੋਂ ਵੀ ਆਪਾਂ ਕੱਪੜਾ ਕੱਟਣ ਤੋਂ ਪਹਿਲਾਂ ਉਹਨੂੰ ਵਿਉਂਤਣਾ ਹੁੰਦਾ ਤੇ ਮਿਣਨਾ ਹੁੰਦਾ। ਇਹ ਕੱਪੜਾ 4.5 ਵਾਲੀ ਕਾਟ ਦੇ ਵਿੱਚ ਕੱਟਿਆ ਜਾਣਾ ਸੀ, ਪਰ ਆਹ ਦੇਖੋ ਸਸਤਾ ਕੱਪੜਾ ਹੋਣ ਕਰਕੇ ਇਹਦਾ ਪਣਾ ਕਿੰਨਾ ਰਹਿ ਗਿਆ, ਸਿਰਫ ਹੀ 11.75। ਤੇ ਆਪਣਾ ਪਣਾ ਕਿੰਨਾ ਹੁੰਦਾ 35 ਇੰਚ, 34 ਇੰਚ ਤਾਂ ਹੁੰਦਾ ਹੀ ਹੁੰਦਾ, ਪਰ ਇਹਦਾ ਪਣਾ ਜਿਹੜਾ 32 ਰਹਿ ਗਿਆ। ਕਿਸੇ ਵੀ ਭਰਾ ਨੇ ਜਾਂ ਭੈਣ ਨੇ ਗਲਤੀ ਨਹੀਂ ਕਰਨੀ ਵੀ ਆਪਾਂ ਬਿਨਾਂ ਮਿਣੇ ਤੋਂ ਕੱਟ ਲਿਆ। ਆ ਦੇਖੋ ਜਿਵੇਂ 20 ਆ ਕੱਛਾਂ ਚੋਂ, ਹਿੱਪ ਵੀ ਇਹਦੀ 20 ਆ, 20 ਤੇ 1 21। ਆ ਦੇਖੋ ਕਿੰਨਾ ਰਹਿ ਗਿਆ ਪਿੱਛੇ, ਪਿੱਛੇ ਰਹਿ ਗਿਆ ਸਿਰਫ 10.5 ਰਹਿਣਾ ਚਾਹੀਦਾ ਸੀ ਆਪਾਂ ਨੂੰ 12.5 ਜਾਂ 13। ਤਾਂ ਇਹ ਚੀਜ਼ ਲਾਜ਼ਮੀ ਚੈੱਕ ਕਰ ਲੈਣੀ ਆ ਕੱਟਣ ਤੋਂ ਪਹਿਲਾਂ। ਕਿਸੇ ਭਰਾ ਨੇ ਜਾਂ ਭੈਣ ਨੇ ਕਾਹਲੀ ਨਹੀਂ ਕਰਨੀ, ਗਲਤੀ ਨਹੀਂ ਕਰਨੀ ਯਾਨੀ ਕਿ। ਹੁਣ ਆਪਾਂ ਕੱਪੜਾ ਮਿਣਾਂਗੇ ਧੋਣ ਤੋਂ ਬਾਅਦ ਕਿੰਨਾ ਰਹਿ ਗਿਆ, ਕਿਉਂਕਿ ਕਾਟਨ ਦਾ ਕੱਪੜਾ ਹੈਗਾ, 5 ਮੀਟਰ ਸੀ ਪਹਿਲੇ ਇਹ, ਹੁਣ ਕਿੰਨਾ ਰਹਿ ਗਿਆ ਆਪਾਂ ਇਹਨੂੰ ਮਿਣਾਂਗੇ, ਠੀਕ ਆ। ਦੂਰਾ ਮਿਣ ਰਹੇ ਆ। ਤੇ ਜਿਹੜਾ ਆਪਣਾ ਫੀਤਾ ਉਹ 1.5 ਮੀਟਰ ਦਾ ਗਾ। ਲਓ ਜੀ, ਇੱਥੇ 3 ਹੋ ਗਿਆ, 3, ਲਓ ਠੀਕ ਆ, ਯਾਨੀ ਕਿ 5 ਮੀਟਰ ਤੋਂ 2 ਇੰਚ ਘਟਿਆ ਗਾ ਸਿਰਫ। ਚੌੜੇ ਲੋਟੇ ਦਾ ਪਣਾ ਪਹਿਲੇ ਹੀ ਘੱਟ ਹੈਗਾ, ਐਸ ਲੋਟ ਬਾਹਲਾ ਸੁੰਗੜਾ ਨਹੀਂ ਗਾ। ਬਾਕੀ ਜਦੋਂ ਵੀ ਕੱਪੜਾ ਕੱਟਣਾ ਕਾਟਨ ਦਾ ਤਾਂ 10 ਘੰਟੇ, ਕਾਫੀ ਭੈਣ ਦੇ ਕਮੈਂਟ ਆਉਂਦੇ ਬਈ ਕਿੰਨੇ ਘੰਟੇ ਭਿਉਣਾ ਕੱਪੜਾ ਕੋਈ ਵੀ, 10 ਘੰਟੇ ਘੱਟ ਤੋਂ ਘੱਟ ਭਿਉਣਾ ਗਾ, ਫਿਰ ਸੁੰਗੜਦਾ ਜਾ ਕੇ, ਠੀਕ ਆ। ਘੰਟਾ 2 ਘੰਟੇ ਨਾਲ ਨਹੀਂ ਗੱਲ ਬਣਦੀ, ਭਾਵੇਂ ਲਾਈਨਿੰਗ ਆ ਭਾਵੇਂ ਕੁੜਤਾ ਪਜਾਮਾ, 10 ਘੰਟੇ ਭਿਉਂ ਕੇ ਰੱਖਿਆ ਕਰੋ। ਤੇ ਤਹਿ ਮਾਰ ਕੇ ਨਹੀਂ ਭਿਉਣਾ, ਖੋਲ ਕੇ ਭਿਉਣਾ ਗਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ। ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਨਵੇਂ ਹੁੰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੇ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਨੰਬਰ ਐਡ ਕਰਵਾਉਣਾ ਚਾਹੁੰਦੇ ਨੇ, ਬਿਲਕੁਲ ਫ੍ਰੀ ਸੇਵਾ। ਗਰੁੱਪ ਦੇ ਵਿੱਚ ਨੰਬਰ ਐਡ ਕਰਨ ਵਾਸਤੇ ਨੀਚੇ ਮੇਰਾ WhatsApp number ਚੱਲੀ ਜਾਂਦਾ, ਤੇ ਬੋਲ ਕੇ ਭੇਜ ਦਿਆ ਕਰੋ ਜਾਂ ਲਿਖ ਕੇ ਭੇਜ ਦਿਆ ਕਰੋ ਵੀ ਬਾਈ ਅਸੀਂ ਸਿਲਾਈ ਤੇ ਕਟਾਈ ਸਿੱਖਣੀ ਆ, ਸਾਡਾ ਗਰੁੱਪ ਦੇ ਵਿੱਚ ਨੰਬਰ ਐਡ ਕਰ ਲਓ। ਤੇ ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਲਓ ਜੀ, ਵੈਸੇ ਇੱਕ ਵਾਰੀ ਆਪਾਂ ਕੋਲੇ ਗਰਮ ਲਾ ਲੈਂਦੇ ਹਾਂ, ਜੇ ਲੋੜ ਪਈ ਫਿਰ ਨਾਲ ਨਾਲ ਮਾਰ ਲਾਂਗੇ, ਠੀਕ ਆ। ਜਦੋਂ ਵੀ ਕੱਪੜਾ ਕੱਟਣਾ ਜਾਂ ਸਿਉਣਾ, ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਕਰਦਾ ਹੁੰਦਾ ਵੀ ਪ੍ਰੈਸ ਮਾਰ ਕੇ ਕੱਟਿਆ ਕਰੋ ਤੇ ਪ੍ਰੈਸ ਮਾਰ ਕੇ ਬਣਾਇਆ ਕਰੋ, ਹਨਾ। ਇਹ ਆ ਲਓ, ਜਿਵੇਂ 38 ਲੰਬਾਈ ਹੈ ਨਾ, ਆਪਾਂ ਇਹਨੂੰ ਪੂਰਾ ਪੂਰਾ ਹੀ ਲਾਵਾਂਗੇ।
39 ਨਹੀਂ ਲਾਉਂਦੇ ਆਪਾਂ, 38 ਦਾ ਹੀ ਲਾਵਾਂਗੇ ਪੂਰਾ ਪੂਰਾ, ਠੀਕ ਆ, ਤਾਂ ਕਿ ਕੱਪੜਾ ਆਪਣਾ ਉਧਰ ਇਕੱਠਾ ਵੱਜੇ, ਕਿਉਂਕਿ ਜੇਬਾਂ ਵੀ ਇਹਦੇ ਇਲਾਸਟਿਕ ਵੀ ਆ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ, ਭੁੱਲ ਗਿਆ ਸੀਗਾ। ਨਾਪ ਹੈਗਾ ਭਰਾ ਦਾ 38 ਲੰਬਾਈ ਆ ਕੁੜਤੇ ਦੀ, 24 ਬਾਂਹ, ਤੀਰਾ 16.5, ਇਹ ਕੁੜਤੇ ਪਜਾਮੇ ਤੋਂ ਨਾਪ ਲੈਤਾ ਹੋਇਆ। ਤੇ ਕਮਰ ਹੈਗੀ 37 ਇੰਚ, ਹਿੱਪ ਹੈਗੀ 20 ਇੰਚ ਤੇ ਕੱਛਾਂ ਚੋਂ ਵੀ 20 ਆ। ਇਸੇ ਤਰ੍ਹਾਂ ਹੀ ਪਜਾਮੇ ਦੀ ਲੰਬਾਈ ਹੈਗੀ 39.5, ਮੂਹਰੀ ਜਿਹਨੂੰ ਆਪਾਂ ਪਹੁੰਚਾ ਕਹਿੰਦੇ ਉਹ 7 ਇੰਚ ਆ, ਯਾਨੀ ਪੂਰਾ 14, ਪੱਟ 12.5, ਪੂਰਾ 25 ਇੰਚ, ਠੀਕ ਆ। ਕੂਹਣੀ 13 ਇੰਚ ਆ ਤੇ ਮੋਢਾ 19 ਇੰਚ ਆ। ਲਓ ਜੀ, ਆਪਾਂ ਇਹਨੂੰ ਮੋੜ ਲਿਆ ਕੁੜਤੇ ਦਾ ਪੀਸ ਪਹਿਲਾਂ, ਸਭ ਤੋਂ ਪਹਿਲਾਂ ਕੁੜਤੇ ਦਾ ਪੀਸ, ਫਿਰ ਬਾਹਾਂ ਤੇ ਫਿਰ ਪਜਾਮਾ। ਲਓ ਇਸ ਤਰ੍ਹਾਂ। ਵੀਡੀਓ ਵਧੀਆ ਲੱਗਦੀ ਹੈ, ਸਮਝ ਆਉਂਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਭੈਣ ਬਣ ਕੇ ਨਾ, ਅੱਗੇ ਅੱਗੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਜਾਂ ਆਪਦੇ WhatsApp ਤੇ ਜਿਹੜੀਆਂ ਭੈਣਾਂ ਸਟੇਟਸ ਲਾ ਸਕਦੀਆਂ ਲਾਇਆ ਕਰੋ, ਤਾਂ ਕਿ ਹੋਰਾਂ ਭੈਣਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ, ਠੀਕ ਹੈ ਜੀ। ਆਹ ਕੱਪੜਾ ਆਪਾਂ ਨੇ ਸਾਈਡ ਤੇ ਰੱਖ ਦੇਣਾ, ਜਿਹੜਾ ਇਕੱਠਾ ਕੱਪੜਾ ਆਪਣੇ ਕੋਲ, ਕੁੜਤੇ ਵਾਲਾ ਪੀਸ ਆਪਣੇ ਲੈ ਲਿਆ ਬਸ, ਠੀਕ ਆ। ਦੂਹਰਾ ਆਪਣੇ ਕੋਲੇ, ਇੱਕ ਵਾਰੀ ਇਹਨੂੰ ਫਿਰ ਦੂਹਰਾ ਕਰ ਲਾਂਗੇ ਇਸੇ ਤਰ੍ਹਾਂ ਹੀ। ਬਿਲਕੁਲ ਸੌਖੇ ਤਰੀਕੇ ਨਾਲ ਸਮਝਾਉਂਗਾ, ਜੇ ਕਿਸੇ ਸਮਝ ਲੱਗਦੀ ਹੈ ਨਾ ਤਾਂ ਦੁਬਾਰਾ ਪੁੱਛ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਦੱਸ ਸਕਦੇ ਹੋ ਕਿ ਬਾਈ ਸਾਨੂੰ ਸਮਝ ਨਹੀਂ ਲੱਗੀ ਹੈ ਨਾ। ਲਓ ਜੀ, ਹੁਣ ਆਪਾਂ ਇਹਨੂੰ ਚਾਰੇ ਪੱਲਿਆਂ ਨੂੰ ਇੱਕੋ ਜਿਹਾ ਇੱਥੋਂ ਕਰ ਲਾਂਗੇ, ਵਾਧ ਘਾਟ ਸਾਰੀ ਉਧਰਲੇ ਪਾਸੇ ਕੱਢਾਂਗੇ ਆਪਾਂ ਇਹ ਆ, ਠੀਕ ਆ। ਇੱਥੋਂ ਇਧਰਲੇ ਪਾਸੇ ਸਾਰੀ ਵਾਧ ਘਾਟ ਕੱਢ ਦਾਂਗੇ। ਕੱਛਾਂ ਚੋਂ ਵੀ ਹੈ ਤੇ ਹਿੱਪ ਵੀ ਆਪਾਂ ਕਿੰਨੇ ਰੱਖਾਂਗੇ, 21 ਇੰਚ, ਇੱਥੋਂ ਵੀ 21 ਰੱਖਾਂਗੇ ਇਹ ਆ, ਠੀਕ ਆ। ਕੰਨੀ ਨਾਲ ਦੀ ਨਾਲ ਕੱਢ ਕੇ ਇੱਧਰੋਂ ਵੀ ਆਪਾਂ 21 ਤੇ ਕੱਟ ਲਿਆ। ਬਿਉਂਤਣਾ ਲਾਜ਼ਮੀ ਹੁੰਦਾ ਕੱਪੜੇ ਨੂੰ, ਜ਼ਰੂਰੀ ਹੁੰਦਾ ਹੈਗਾ ਹਨਾ, ਬਾਅਦ ਦੇ ਵਿੱਚ ਨਹੀਂ ਤਾਂ ਫਿਰ ਦਿੱਕਤ ਆਊਗੀ। ਆ ਉੱਪਰ ਆਪਾਂ ਇਹਦੇ ਪ੍ਰੈਸ ਮਾਰ ਲਾਂਗੇ ਇੱਕ ਵਾਰੀ ਚੰਗੀ ਤਰ੍ਹਾਂ। ਬਾਕੀ ਜਿਹੜੇ ਭਰਾਵਾਂ ਨੇ ਜਿਵੇਂ ਦੀਵਾਲੀ ਨੇੜੇ ਆਉਂਦੇ, ਜੇ ਸਾਡੇ ਤੋਂ ਕੋਈ ਕੱਪੜੇ ਸਿਲਾਈ ਕਰਵਾਉਣੇ ਆ ਹਨਾ, ਤਾਂ ਉਹ ਫਟਾਫਟ ਫੜਾ ਦਿਓ, ਤਾਂ ਕਿ 2-3 ਦਿਨਾਂ ਬਾਅਦ ਜ਼ਿਆਦਾ ਭੀੜ ਹੋਣ ਲੱਗ ਜੂਗੀ। ਤੇ ਜਿਹੜੇ ਭਰਾਵਾਂ ਨੂੰ ਜਾਂ ਭੈਣਾਂ ਨੂੰ ਕੋਈ ਪੈਸਿਆਂ ਦੀ ਦਿੱਕਤ ਆ, ਉਹ ਮੈਂ ਸਟੇਟਸ ਵੀ ਪਾਉਣਾ ਹੁੰਦਾ ਵੀ ਪੈਸੇ ਤੁਸੀਂ ਦੀਵਾਲੀ ਵੇਲੇ ਦੇ ਸਕਦੇ ਹੋ, ਆਪਦੇ ਕੱਪੜੇ ਜਿਹੜੇ ਆ ਪੰਜ ਕਾਪੜੀ ਵਾਲੇ ਸਿਲਾਈ ਕਰਵਾ ਲਓ ਹਨਾ। ਜਿਹੜੇ ਭਰਾ ਕੋਈ ਰੋਟੀ ਵਾਲੇ ਸੂਟ ਜਾਂ ਭੈਣਾਂ ਸਵਾਉਂਦੀਆਂ ਆਪਦੇ, ਉਹ ਟਾਈਮ ਸਿਰ ਦਿਓ ਤਾਂ ਕਿ ਟਾਈਮ ਸਿਰ ਬਣਨ। ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰਨਾ। ਤੇ ਜਿਹੜੀਆਂ ਭੈਣਾਂ ਆਨਲਾਈਨ ਆਰਡਰ ਦੇਣਾ ਚਾਹੁੰਦੇ ਫੋਨ ਤੇ, ਉਹ WhatsApp ਤੇ ਇੱਕ ਵਾਰੀ ਮੈਸੇਜ ਭੇਜ ਕੇ ਉਸ ਤੋਂ ਬਾਅਦ ਫੋਨ ਤੇ ਸਾਰਾ ਨਾਪ ਲਿਖਾ ਦਿਆ ਕਰੋ। ਲਓ ਜੀ, ਬਾਕੀ ਜਿਹੜੀਆਂ ਭੈਣਾਂ ਨੂੰ ਕੋਈ ਫੋਨ ਆਪਣਾ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਆ ਬਾਡੀ ਤੋਂ ਜਾਂ ਭਰਾਵਾਂ ਨੂੰ ਹਨਾ, ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਆਪਾਂ ਵੀਡੀਓ ਨਾਲ ਦੀ ਨਾਲ ਪਾ ਦਿੰਦੇ ਹੁੰਦੇ ਹਾਂ। ਆ ਦੇਖੋ, ਠੀਕ ਆ, ਆਪਾਂ ਨੇ ਇੱਧਰੋਂ ਇੱਕੋ ਜਿਹਾ ਕਰ ਲੈਣਾ। ਵਾਧ ਘਾਟ ਜਿਹੜੀ ਇਸ ਤਰ੍ਹਾਂ ਹੱਥ ਮਾਰਨਾ, ਉੱਤੇ ਨਿਕਲਣੀ ਹੋਈ ਤਾਂ ਉੱਤੇ ਨਿਕਲ ਜੂ, ਥੱਲੇ ਨਿਕਲਣੀ ਹੋਈ ਤਾਂ ਥੱਲੇ ਨਿਕਲ ਜੂਗੀ।
ਲਓ ਜੀ, ਠੀਕ ਆ ਜੀ। ਜਿਹਦਾ ਹਜੇ ਹੱਥ ਨਹੀਂ ਟਿਕਿਆ ਕਿਸੇ ਭੈਣ ਦਾ ਜਾਂ ਮੇਰੇ ਭਰਾ ਦਾ, ਤਾਂ ਉਹ ਕੇਰਾਂ ਚਾਕ ਦੇ ਨਾਲ ਕੱਚਾ ਮਾਰਕਿੰਗ ਕਰ ਲਿਆ ਕਰੋ ਜਾਂ ਫਰਮਾ ਬਣਾ ਲਿਆ ਕਰੋ ਗੱਤੇ ਦਾ ਕੱਟ ਕੇ, ਹਨਾ, ਗਲਾਈ ਵਾਸਤੇ, ਤਾਂ ਕਿ ਸਹੀ ਗਲਾਈ ਪੈ ਜੇ। ਲਓ ਜੀ, ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਖੋਲਾਂਗੇ। ਪਿਛਲਾ ਪਾਸਾ ਮੂਹਰਲੇ ਪਾਸੇ ਨਾਲੋਂ ਉੱਚਾ ਕਰਨਾ ਹੀ ਕਰਨਾ ਆਪਾਂ, ਭਾਵੇਂ ਛੋਟਾ ਜਵਾਕ ਆ ਭਾਵੇਂ ਕੋਈ ਵੱਡੇ ਕਿਸੇ ਭਰਾ ਦਾ, ਹਨਾ। ਨਾਰਮਲ ਬੰਦੇ ਜਿਵੇਂ ਮੇਰਾ ਸਰੀਰ ਆ, ਅੱਧਾ ਪੌਣਾ ਇੰਚ, ਤੇ ਜੇ ਕੋਈ ਭਾਰੀ ਸਰੀਰ ਦਾ ਭਰਾ ਹੈਗਾ ਉਹਦੇ ਜ਼ਿਆਦਾ ਚੱਕਣਾ 1.5 ਇੰਚ, ਕਈਆਂ ਦੇ ਤਾਂ ਜ਼ਿਆਦਾ ਆਪਾਂ ਨੂੰ 2 ਇੰਚ ਤੱਕ ਵੀ ਚੱਕਣਾ ਪੈ ਜਾਂਦਾ। ਆਪਾਂ ਲੰਬਾਈ ਪੂਰੀ ਪੂਰੀ ਲਾਈ ਸੀ ਨਾ, ਆਹ ਦੇਖੋ ਹੁਣ ਆਪਾਂ ਲੰਬਾਈ ਪੂਰੀ ਕਰਨ ਵਾਸਤੇ ਕੀ ਕਰਾਂਗੇ, ਇਧਰੋਂ ਕੱਟਣਾ ਅੱਧਾ ਇੰਚ, ਅੱਧਾ ਇੰਚ ਆਪਾਂ ਇੱਥੋਂ ਕੱਟਣਾ ਗਾ, ਜਿਹਦੀ ਲੰਬਾਈ ਪੂਰੀ ਪੂਰੀ ਲਾਈ ਸੀ ਤਾਂ ਕਰਕੇ ਵੀ ਲੰਬਾਈ ਆਪਣੀ ਪੂਰੀ ਹੋ ਸਕੇ। ਠੀਕ ਆ, ਇਹ ਲਓ ਜੀ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਫਿਰ ਬੰਦ ਕਰ ਦਾਂਗੇ ਜਿਵੇਂ ਖੋਲ੍ਹਿਆ ਸੀਗਾ। ਲਓ ਜੀ, ਕਰੀਬ ਬਣਾਵਾਂਗੇ ਵਿਚਾਲੇ ਆਪਾਂ ਤਾਂ ਕਿ ਫਿਟਿੰਗ ਦੇ ਵਿੱਚ ਸੂਤ ਭਰ ਦਾ ਹੀ ਫਰਕ ਨਾ ਪਵੇ, ਹਨਾ। ਆਹ ਪ੍ਰੈਸ ਇੱਕ ਵਾਰੀ ਆਪਾਂ ਕੱਢ ਦਾਂਗੇ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਪ੍ਰੈਸ ਕਿਹੜੀ ਲੱਗੇ। ਜੇ ਤਾਂ ਕਿਸੇ ਭੈਣ ਨੇ ਆਹ ਪ੍ਰੈਸ ਲਾਉਣੀ ਆ, ਲੈਣੀ ਆ, ਹਨਾ, ਤਾਂ ਤੁਸੀਂ ਕਹਿ ਦਿਆ ਕਰੋ ਬਾਈ ਜਿਹੜੀ ਪ੍ਰੈਸ ਟੇਲਰ ਮਾਸਟਰ ਵਰਤਦੇ ਆ ਉਹ ਲੈਣੀ ਆ ਅਸੀਂ, ਹਨਾ। ਇਹ ਆਟੋ ਕੱਟ ਨਹੀਂ ਹੁੰਦੀ, ਇਹਦੇ ਵਿੱਚ ਆਟੋ ਕੱਟ ਵੀ ਤੁਹਾਨੂੰ ਮਿਲ ਜੂਗੀ, ਉਹਦੇ ਉੱਪਰ ਬਟਨ ਲੱਗਿਆ ਹੁੰਦਾ, ਆਪਾਂ ਨਾਰਮਲ ਜਾਂ ਵੱਧ ਘੱਟ ਤੇਜ਼ ਕਰਨੀ। ਪੂਰੀ ਭਾਰੀ ਦੇ ਵਿੱਚ ਹੈਵੀ ਪ੍ਰੈਸ ਲਿਆ ਕਰੋ, ਹੌਲੀਆਂ ਜਿਹੀਆਂ ਪ੍ਰੈਸਾਂ ਉਹ ਨਾ ਲਿਆ ਕਰੋ, ਹਨਾ, ਉਹ ਫਿਰ ਕਰੀਬ ਵਗੈਰਾ ਵੀ ਨਹੀਂ ਬਣਾਉਂਦੀਆਂ ਤੇ ਸਫਾਈ ਵੀ ਨਹੀਂ ਦਿੰਦੀਆਂ। ਤੇ ਆ ਲਓ, ਮੋਢਾ ਜਿਹੜਾ ਥੱਲੇ ਨੂੰ ਪਾਉਣਾ ਕਿੰਨਾ ਪਾਉਣਾ ਆਪਾਂ ਨੇ, 9 ਇੰਚ। ਇੱਥੋਂ ਤੀਰਾ ਕਿੰਨਾ ਇਹਦਾ, 16.5, ਯਾਨੀ ਕਿ 8.25 ਆਪਾਂ ਰੱਖਾਂਗੇ, 16.5, 17.5। ਇੱਕ ਵਾਰੀ ਚਾਰੇ ਪੱਲੇ 17.5 ਰੱਖ ਲਈ। ਤੇ ਜਿਹੜੇ ਇੱਥੋਂ ਆਪਾਂ ਨੇ ਚਾਕਾਂ ਦਾ ਨਿਸ਼ਾਨ ਲਾਉਣਾ ਗਾ ਪੂਰੇ ਨਾਰਮਲ ਸਾਈਜ਼ ਤੇ, ਜਿਵੇਂ ਮੇਰਾ ਸਾਈਜ਼ ਆ, ਹਨਾ, 15, 12, ਫਿਰ 5, ਯਾਨੀ ਕਿ 3 ਇੰਚ ਤੇ ਮੂੰਹ 7 ਇੰਚ ਗੀਝਿਆਂ ਦਾ ਹੁੰਦਾ ਜਿਹੜਾ। ਇੱਥੋਂ ਜਿੱਥੇ ਗੀਝਿਆਂ ਦਾ ਵਿਚਾਲਾ ਬਣਦਾ, ਇੱਥੇ ਆਪਾਂ ਕਮਰ ਲਾਉਣੀ ਆ। ਕਮਰ ਕਿੰਨੀ ਆ ਤਿਆਰ, 37, ਆਪਾਂ ਕਿੰਨੀ ਰੱਖਾਂਗੇ, 38 ਇੰਚ। ਹਿੱਪ ਪੂਰੀ ਪੂਰੀ ਹੈ ਵੈਸੇ, ਇੱਕ ਵਾਰੀ ਫਿਰ ਚੈੱਕ ਕਰ ਲੈਣੇ ਆਪਾਂ, ਦੇਖੋ ਠੀਕ ਆ, ਜਿੰਨਾ ਦਬਾਅ ਆਊਗਾ ਬਸ 10.25.1 ਆ। ਤੇ ਆਹ ਵਾਲਾ ਨਿਸ਼ਾਨ ਜਿਹੜਾ ਆਪਾਂ ਨੇ ਇੱਥੋਂ ਆਹ ਫੱਟੀ ਦੀ ਸਹਾਇਤਾ ਦੇ ਨਾਲ ਲਾ ਲੈਣਾ, ਐਵੇਂ ਪੂਰਾ ਧਿਆਨ ਦੇਣਾ ਇੱਥੋਂ, ਠੀਕ ਆ ਜੀ। ਇੱਥੇ ਆ ਕੇ ਆਪਾਂ ਇਹਨੂੰ ਖਤਮ ਕਰ ਦੇਣਾ। ਹਿੱਪ ਭੀੜੀ ਨਾ ਹੋਏ, ਇੱਥੋਂ ਮਾੜਾ ਵੀ ਨਹੀਂ ਕੱਟਣਾ, ਟਾਈਟ ਹੋ ਜੂ, ਨਹੀਂ ਤਾਂ ਫਿਰ ਇੱਥੋਂ ਫਿਰ ਕੁੜਤਾ ਪੈਣਾ ਨਹੀਂਗਾ। ਪੂਰਾ ਧਿਆਨ ਦੇ ਨਾਲ ਚੁਕੰਨੇ ਹੋ ਕੇ ਕੱਟਣਾ ਗਾ। ਲਓ ਜੀ, ਬਾਕੀ ਜੇ ਕਿਸੇ ਭੈਣ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ ਗੁੱਸਾ ਨਹੀਂ ਕਰਨਾ, WhatsApp ਤੇ ਮੈਸੇਜ ਭੇਜ ਦਿਆ ਕਰੋ, ਮੈਂ ਵਾਪਸ ਬੈਕ ਕਾਲ ਲਾ ਲੈਂਦਾ ਹੁੰਦਾ, ਹਨਾ। ਲਓ ਜੀ, ਜਦੋਂ ਮੇਰਾ ਟਾਈਮ ਲੱਗਦਾ ਫਿਰ ਵਾਪਸ ਕਾਲ ਲਾ ਲੈਣਾ। ਕਈ ਵਾਰੀ ਤੁਸੀਂ ਸੂਟ ਕੱਟ ਰਹੇ ਹੋ, ਗਲਤ ਕੱਟਣ ਨਾਲੋਂ ਤੁਸੀਂ ਥੋੜ੍ਹਾ ਵੇਟ ਕਰ ਲਿਆ ਕਰੋ, ਹੋਲਡ ਕਰ ਲਿਆ ਕਰੋ, ਤਾਂ ਕਿ ਕੰਮ ਗਲਤ ਨਾ ਕੱਟਿਆ ਜਾਵੇ ਤੁਹਾਡਾ। ਲਓ ਜੀ, ਆਹ ਆਪਾਂ ਜਿਹੜਾ ਕੱਟਣਾ ਹੁੰਦਾ ਪਹਿਲਾਂ, ਇਹ ਪਹਿਲੇ ਆਪਣੇ ਕੱਟ ਕੇ ਲੰਬਾਈ ਪੂਰੀ ਕਰ ਲਈ ਤਾਂ ਕਿ ਜਿੱਥੇ ਆਪਣਾ ਤੀਰਾ ਲੱਗਦਾ, ਠੀਕ ਆ। ਹੁਣ ਆਪਾਂ ਇੱਥੋਂ ਬਸ ਇਹਨੂੰ ਇੱਕੋ ਜਿਹਾ ਹੀ ਕਰਨਾ ਗਾ, ਵਾਧ ਘਾਟ ਕੱਟ ਕੇ ਨਾ, ਆਹ ਲਓ, ਠੀਕ ਆ। ਵਿਚਾਲੇ ਟੱਕ ਦੇਵਾਂਗੇ, ਇਹਨੂੰ ਸਾਈਡ 'ਤੇ ਕਰ ਲਿਆ ਇੱਧਰ ਵੀ ਵਿੱਚ ਨਾ ਇੱਥੇ ਕੱਟਿਆ ਜਾਵੇ। ਹੁਣ ਇਸ ਤੋਂ ਬਾਅਦ ਆਪਾਂ ਫਰੰਟ ਤੇ ਕਾਲਰ ਦੀ ਗਲਾਈ ਦੇਵਾਂਗੇ। ਜਿਵੇਂ ਕਾਲਰ ਮੰਨ ਕੇ ਚਲੋ 15 ਇਸ ਭਰਾ ਦਾ, ਹਨਾ, 15 ਕਾਲਰ, ਆਪਾਂ ਇੱਥੋਂ ਕਿੰਨਾ ਲਾਉਣਾ? 2.25। ਆ ਲਓ 2.25। ਥੱਲੇ ਨੂੰ ਕਿੰਨਾ ਲਾਵਾਂਗੇ? 3 ਇੰਚ, ਠੀਕ ਆ। ਤੇ ਤਿਰਛਾ ਰੱਖਣਾ ਇੱਥੋਂ ਨੂੰ ਐ। ਤੀਰਾ ਕਿੰਨਾ? 16.5। ਆ ਲਓ 16.5 ਤੇ ਆਪਾਂ ਨਿਸ਼ਾਨ ਲਾ ਲਿਆ ਇੱਥੋਂ ਪੂਰਾ ਪੂਰਾ। ਇੱਥੋਂ ਕਿੰਨਾ ਦੇਣੇ ਸ਼ੇਪ ਆਪਾਂ ਨੇ? 1.5.1। ਕਿਸੇ ਦੇ 2 ਵੀ ਦਿੰਨਾ ਹੁੰਨੇ ਆਪਾਂ, ਕਿਸੇ ਦੇ 2.25 ਵੀ। ਮੋਢੇ ਹਿਸਾਬ ਨਾਲ ਆਹ ਚੀਜ਼ ਦੇਖ ਲਿਆ ਕਰੋ ਵੀ ਕਿਸੇ ਦੇ ਮੋਢੇ ਡਿੱਗਦੇ ਆ ਜਾਂ ਖੜਮੇ ਆ। ਇੱਥੋਂ ਜਿਹੜਾ ਫਰੰਟ ਆ ਇਸ ਭਰਾ ਦਾ ਉਹ 8 ਇੰਚ ਆ। ਆਹ ਲਓ, ਠੀਕ ਆ। ਇੱਥੋਂ ਆਪਾਂ ਹੁਣ ਲਾਲ ਚਾਕ ਨਾਲ ਮੈਂ ਨਿਸ਼ਾਨ ਲਾਉਂਗਾ, ਆਹ ਠੀਕ ਆ ਜੀ, ਦਿਸ ਰਿਹਾ ਨਾ? ਕੋਈ ਨਿਸ਼ਾਨ ਨਹੀਂ ਦੀਂਦਾ ਤਾਂ ਤੁਸੀਂ ਤਾਂ ਵੀ ਦੱਸ ਦਿਆ ਕਰੋ, ਜਾਂ ਕੋਈ ਕਈ ਵਾਰੀ ਕੈਮਰਾ ਹਿਲਦਾ ਹੁੰਦਾ ਜਾਂ ਕੋਈ ਵੀ ਦਿੱਕਤ ਹੁੰਦੀ ਹੈ, ਜਿੰਨਾ ਚਿਰ ਤੁਸੀਂ ਦੱਸਦੇ ਨਹੀਂ ਫਿਰ ਪਤਾ ਨਹੀਂ ਲੱਗਦਾ, ਹਨਾ। ਹਾਂ ਨਾ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਹਾਂ ਜੀ ਬਈ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਕੋਈ ਚਾਕ ਨਹੀਂ ਦੀਂਦਾ ਜਾਂ ਦੀਂਦਾ। ਆਹ ਲਓ ਜੀ, ਠੀਕ ਆ। ਕੁੜਤੇ ਦਾ ਆਪਣੇ ਕੋਲੇ ਅਗਲਾ ਪਿਛਲਾ ਪੱਲਾ ਕੱਟਿਆ ਗਿਆ, ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਦਾਂਗੇ। ਹਾਂ, ਹੁਣ ਇਸ ਤੋਂ ਬਾਅਦ ਆਪਾਂ ਬਾਂਹ ਕੱਟਾਂਗੇ ਜੀ। ਜਿਹੜੀ ਬਾਂਹ ਹੈਗੀ ਆ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 24 ਇੰਚ ਤਿਆਰ ਆ। ਆਪਾਂ ਪੀਸ ਕਿੰਨਾ ਲਾਵਾਂਗੇ? 25 ਇੰਚ। ਇਹ ਆ ਜਿਹੜਾ ਪੀਸ ਆਪਾਂ ਨੇ ਲਾਉਣਾ ਉਹ 25 ਇੰਚ ਦਾ ਲਾਵਾਂਗੇ ਇੱਥੋਂ, ਠੀਕ ਆ ਜੀ। 25 ਦੇ ਨਿਸ਼ਾਨ ਲਾ ਲਿਆ ਨਾ ਆਪਾਂ, ਬਿਲਕੁਲ ਸਿੱਧਾ। ਇਸ ਤਰ੍ਹਾਂ ਕੱਪੜੇ ਨੂੰ ਖੋਲ੍ਹ ਕੇ ਆਪਦੇ ਸਾਹਮਣੇ ਵਿਛਾ ਲੈਣਾ। ਹੁਣ ਪੂਰਾ ਧਿਆਨ ਦੇ ਨਾਲ ਦੇਖਣਾ ਭੈਣਾਂ ਨੇ। ਇੱਥੋਂ ਆਪਾਂ ਨੇ 12 ਇੰਚ ਰੱਖਣਾ ਹੈ, ਬਾਂਹ ਦੀ ਮੂਹਰੀ ਨਾ 12 ਇੰਚ। ਇੱਧਰ ਜਿੰਨਾ ਕੱਪੜਾ ਰਹਿਣਾ ਉਹ ਆਪਦੀ ਆਪ ਰਹਿ ਜਾਊਗਾ, ਤੁਸੀਂ ਇੱਧਰੋਂ 12 ਰੱਖਣਾ। ਇਸੇ ਤੇ ਇਹਨੂੰ ਫੜ ਕੇ ਤੇ ਇਸ ਨੂੰ ਫੜ ਕੇ ਇੱਥੋਂ ਐਂ ਕਰ ਲੈਣਾ, ਠੀਕ ਆ। ਦੋਨੇ ਪਾਸੋਂ ਜਾਣੀ 12 12 ਹੀ ਲਾਉਣਾ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਦਿਖਾ ਵੀ ਦਊਂਗਾ। ਤੁਸੀਂ ਚਾਹੁੰਦੇ ਹੋ ਫੀਤੇ ਨਾਲ ਮਿਣ ਕੇ ਵੀ ਲਾ ਸਕਦੇ ਹੋ ਟੱਕ, ਨਹੀਂ ਇੱਧਰੋਂ ਵੀ 12 ਰੱਖਿਆ ਇੱਧਰੋਂ ਵੀ 12, ਜਿਵੇਂ ਆਪਾਂ ਸਲਵਾਰ ਦੇ ਪੱਲੇ ਕੱਟਦੇ ਹਾਂ ਨਾ ਐਂ, ਠੀਕ ਆ। ਆਹ ਚੀਜ਼ ਬਣ ਜੂਗੀ ਤੁਹਾਡੀ। ਲਓ ਜੀ, ਹਾਂ, ਠੀਕ ਆ। ਜੇਕਰ ਪੁੱਠ ਸਿੱਧ ਹੋਵੇ ਕੱਪੜੇ ਫਿਰ ਇਸ ਤਰ੍ਹਾਂ ਬਾਂਹ ਨਹੀਂ ਕੱਟਣੀ। ਮੈਂ ਤੁਹਾਨੂੰ ਕਈ ਵਾਰੀ ਵੀਡੀਓ 'ਚ ਦੱਸਿਆ, ਪੁੱਠ ਸਿੱਧ ਹੋਰ ਤਰ੍ਹਾਂ ਕੱਟਿਆ ਜਾਂਦੀ ਹੈ ਬਾਂਹ, ਜਿਹਦੇ 'ਚ ਪੁੱਠ ਸਿੱਧ ਨਹੀਂ ਉਹਨਾਂ ਦੀ ਬਾਂਹ ਇਸ ਤਰ੍ਹਾਂ ਕੱਟਣੀ ਹੈ। ਜੇ ਤੁਸੀਂ ਪੁੱਠ ਸਿੱਧ ਵਾਲੇ ਦੀ ਬਾਂਹ ਐਂ ਕੱਟਤੀ ਤਾਂ ਫਿਰ ਦੋਨੇ ਬਾਹਾਂ ਇੱਕ ਪਾਸੇ ਬਣ ਜਾਣਗੀਆਂ, ਫਿਰ ਉਹਦਾ ਇਲਾਜ ਕੋਈ ਨਹੀਂ ਗਾ। ਠੀਕ ਆ ਜੀ। ਪੁੱਛ ਲਿਆ ਕਰੋ ਜਿਹੜੀਆਂ ਭੈਣਾਂ ਕੋਈ ਪੁੱਠ ਸਿੱਧਾ ਕੱਪੜਾ ਕਈ ਵਾਰੀ ਕੱਟਦੀਆਂ ਬਈ, ਵੀਡੀਓ ਭੇਜ ਦਿਓ ਸਾਨੂੰ ਪੁੱਠ ਸਿੱਧ ਵਾਲੀ ਬਾਂਹ ਦੀ, ਤਾਂ ਆਪਣੇ ਉਹ ਚੈਨਲ 'ਤੇ ਹੀ ਪਈ ਆ। ਕਈ ਵਾਰੀ ਤੁਹਾਨੂੰ ਨਹੀਂ ਲੱਭਦੀ ਤਾਂ ਮੈਨੂੰ ਫੋਨ ਲਾ ਕੇ ਤੁਸੀਂ ਪੁੱਛ ਸਕਦੇ ਹੋ। ਲਓ ਜੀ, ਹੁਣ ਆਪਾਂ ਇੱਥੋਂ ਨੂੰ ਮੋਢਾ ਇਸ ਭਰਾ ਦਾ ਹੈਗਾ 19 ਇੰਚ, ਆਪਾਂ 20 ਇੰਚ ਤੱਕ ਮੋੜਾਂਗੇ। ਠੀਕ ਆ। ਇੱਥੋਂ 10 ਦੂਣਾ 20, ਐਸ ਲੋਟ ਮਿਲਣਾ ਆਪਾਂ ਟੇਢੇ ਲੋਟ ਮੋਢਾ 10 ਦੂਣਾ 20। ਲਓ, ਠੀਕ ਆ। ਇੱਕ ਵਾਰੀ ਹਲਕੀ ਜਿਹੀ ਪ੍ਰੈਸ ਮਾਰ ਲਾਂਗੇ ਤੇ ਜਿੰਨਾ ਤੁਸੀਂ ਪ੍ਰੈਸ ਮਾਰ ਕੇ ਕੱਪੜੇ ਨੂੰ ਕੱਟੋਗੇ, ਸਿਉਂਗੇ, ਓਨਾ ਹੀ ਕੱਪੜਾ ਜਰਾਬ ਵਾਂਗੂ ਚੜੂਗਾ, ਬਿਲਕੁਲ ਸਹੀ ਫਿਟਿੰਗ ਆਊਗੀ। ਇਹ ਆਹ ਲਓ, ਬਾਂਹ ਹੈਗੀ 24, ਆਪਾਂ ਕਿੰਨੇ ਦੇ ਨਿਸ਼ਾਨ ਲਾਵਾਂਗੇ? 23 ਤੇ, 1 ਇੰਚ ਘੱਟ। ਤੇ ਮੂਹਰੀ ਕਿੰਨੀ ਰੱਖਾਂਗੇ ਇੱਥੋਂ ਇਹਦੀ? 5.5। ਸਾਰਿਆਂ ਦੇ 5.5 ਨਹੀਂ ਰੱਖਣੀ ਤੇ ਸਾਰਿਆਂ ਦੀ 6 ਨਹੀਂ ਰੱਖਣੀ, ਬੰਦਾ ਦੇਖ ਕੇ, ਜਿਵੇਂ ਕੂਹਣੀ ਇਸ ਭਰਾ ਦੇ 13 ਤਾਂ ਆਪਾਂ ਨੇ 14। ਠੀਕ ਆ। ਜਿਨ੍ਹਾਂ ਦੀ ਕੂਹਣੀ ਇੱਥੋਂ 15 ਇੰਚ ਆ, ਉਹਨਾਂ ਦੇ ਮੂਹਰੋਂ ਵੀ 6 ਇੰਚ ਜਾਂ 6.1 ਰੱਖਣਾ ਪੈਂਦਾ। ਆ ਦੇਖੋ, ਇੱਥੋਂ ਆਪਾਂ ਕਿੰਨਾ ਰੱਖਿਆ ਹੈਗਾ? 24 ਤੇ 23, 23, ਇੱਥੋਂ ਵੀ 23 ਰੱਖ ਲਿਆ। ਆਹ ਜਿਹੜੀ ਸ਼ੇਪ ਦੇਣੀ ਆਪਾਂ ਕਿੰਨੀ ਦੇਵਾਂਗੇ? 4 ਇੰਚ ਤੇ। ਆਹ ਵਾਲਾ ਨਿਸ਼ਾਨ ਇੱਥੋਂ ਇਸ ਤਰ੍ਹਾਂ ਸ਼ੇਪ ਦੇ ਦੇਣੀ ਆ ਐਂ, ਠੀਕ ਆ। ਆਹ ਚੀਜ਼ ਬਣੀ। ਲਓ ਜੀ, ਇਸੇ ਤਰ੍ਹਾਂ ਆਪਾਂ ਇਹਨੂੰ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਦੀ ਕੱਟਣਾ ਹੈਗਾ। ਹੁਣ ਆਪਾਂ ਇੱਥੋਂ ਇਹਨੂੰ ਫੜ ਕੇ ਆਏ, ਭਾਵੇਂ ਤੁਸੀਂ ਚਾਕ ਨਾਲ ਨਿਸ਼ਾਨ ਲਾ ਲਿਆ ਕਰੋ, ਜੇ ਪ੍ਰੈਸ ਪੂਰੇ ਗਰਮ ਪਈ ਹੁੰਦੀ ਆ ਤਾਂ 5.75 ਇੰਚ ਤੱਕ ਇਹਨੂੰ ਕਰੀਜ਼ ਮਾਰ ਕੇ ਕਰੀਜ਼ ਦੇ ਉੱਪਰ ਉੱਪਰ ਕੱਟ ਦੇਣੇ ਆ ਦੋ ਲੜ, ਜਿੱਥੇ ਫੱਟੀਆਂ ਲੱਗਣਗੀਆਂ ਦੋ ਲੜ, ਧਿਆਨ ਦੇਣਾ। ਲਓ ਜੀ, ਬਾਕੀ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦੇ ਚਾਹਵਾਨ ਹੁੰਦੀਆਂ ਨਾ, ਉਹ ਕਮੈਂਟ ਵੱਧ ਕਰਿਆ ਕਰੋ ਤਾਂ ਕਿ ਅਸੀਂ ਵੱਧ ਤੋਂ ਵੱਧ ਵੀਡੀਓ ਪਾਇਆ ਕਰੀਏ ਕੁੜਤੇ ਪਜਾਮਿਆਂ ਦੀਆਂ। ਠੀਕ ਆ ਜੀ। ਯਾਦ ਕਰਕੇ ਜਿਹੜੇ ਭੈਣਾਂ ਜਾਂ ਕੋਈ ਭਰਾ ਹਨਾ ਕੁੜਤੇ ਪਜਾਮੇ ਵਿੱਚ ਕਮੀ ਪੇਸ਼ੀ ਆਉਂਦੀ ਆ, ਉਹ ਵੱਧ ਕਮੈਂਟ ਕਰਿਆ ਕਰੋ ਤਾਂ ਕਿ ਅਸੀਂ ਵੱਧ ਵੱਧ ਵੀਡੀਓ ਪਾਇਆ ਕਰੀਏ ਕੁੜਤੇ ਪਜਾਮੇ ਦੀਆਂ। ਜਦੋਂ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਸਾਨੂੰ ਐਂ ਹੁੰਦਾ ਵੀ ਤੁਸੀਂ ਸਿੱਖਣ ਦੇ ਚਾਹਵਾਨ ਨਹੀਂ ਗੇ, ਵੀ ਇਕੱਲੇ ਲੇਡੀ ਸੂਟ ਹੀ ਸਿੱਖਣੇ ਆ, ਫਿਰ ਅਸੀਂ ਵੀਡੀਓ ਘੱਟ ਪਾਉਣੇ ਆ। ਮੈਂ ਤੁਹਾਨੂੰ ਕਾਫੀ ਵੀਡੀਓ ਦੱਸਿਆ ਵੀ ਸਾਡੇ ਕੋਲ ਨਾ ਜਿਹੜਾ ਜੈਂਟਸ ਕੰਮ ਉਹ ਵਾਧੂ ਹੁੰਦਾ ਗਾ, ਫਿਰ ਆਪਾਂ ਉਹਦੀ ਹਰ ਇੱਕ ਨਾਪ ਦੀ ਵੀਡੀਓ ਪਾ ਦਿਆ ਕਰਾਂਗੇ। ਲਓ ਜੀ, ਜਿਵੇਂ ਕੋਈ ਬਾਲ ਵਾਲੇ ਕੁੜਤੇ ਦੀ, ਚੌਰਸ ਘੇਰ ਵਾਲੇ ਦੀ, ਇਸ ਤੋਂ ਪਹਿਲਾਂ ਮੈਂ ਚੋਲੇ ਵਾਲਾ ਕੁੜਤਾ ਕੱਟਿਆ ਹਨਾ, ਜਿਹਦਾ ਉਹ ਪੂਰਾ ਚੋਲਾ ਹੁੰਦਾ, ਥੱਲੇ ਝੋਲੀ ਵਾਲਾ ਪਜਾਮਾ ਹੁੰਦਾ। ਪਰ ਜੇ ਫੇਰ ਹੀ ਵੀਡੀਓ ਮੈਂ ਪਾਊਂਗਾ ਜੇ ਤੁਸੀਂ ਹਨਾ ਕਮੈਂਟ ਕਰਕੇ ਮੈਨੂੰ ਦੱਸੋਗੇ। ਜੇ ਤੁਸੀਂ ਉਹ ਚੀਜ਼ ਸਿੱਖਣੀ ਨਹੀਂ ਫਿਰ ਆਪਾਂ ਵੀਡੀਓ ਪਾ ਕੇ ਵੀ ਕੀ ਕਰਨਾ ਹੁੰਦਾ। ਤਾਂ ਕਮੈਂਟ ਤੁਸੀਂ ਲਾਜ਼ਮੀ ਕਰਿਆ ਕਰੋ, ਜਿਹੜੀਆਂ ਭੈਣਾਂ ਸਿੱਖਣ ਦੇ ਚਾਹਵਾਨ ਹੁੰਦੀਆਂ ਜਾਂ ਕੋਈ ਭਰਾ ਨੂੰ ਕਿਸੇ ਨੂੰ ਨਹੀਂ ਆਉਂਦਾ ਝੋਲੀ ਵਾਲਾ ਪਜਾਮਾ ਹਨਾ, ਤਾਂ ਉਹ ਵੀ ਕਮੈਂਟ ਕਰ ਦਿਆ ਕਰੋ ਭਾਵੇਂ। ਠੀਕ ਆ। ਲਓ, ਹੁਣ ਆਪਾਂ ਨੇ ਪਜਾਮਾ ਕੱਟਣਾ।
ਇਸ ਤਰ੍ਹਾਂ ਦੂਹਰਾ ਕਰ ਲਿਆ ਸਾਰਾ ਕੱਪੜਾ ਜਿਹੜਾ ਬਚਿਆ ਸੀਗਾ, ਠੀਕ ਆ। ਲਓ, ਇੱਥੇ ਪ੍ਰੈਸ ਮਾਰ ਕੇ ਫਿਰ ਆਪਾਂ ਚੰਗੀ ਤਰ੍ਹਾਂ ਸਹੀ ਕਰਕੇ ਫਿਰ ਕੱਟਣਾ ਸ਼ੁਰੂ ਕਰਾਂਗੇ। ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਸੁਝਾਅ ਵਧੀਆ ਹੁੰਦਾ ਤਾਂ ਉਹ ਵੀ ਦਿਆ ਕਰੋ ਨਾਲ ਨਾਲ, ਹਨਾ, ਵੀ ਬਈ ਆਪਾਂ ਇਸ ਤਰ੍ਹਾਂ ਕਰਕੇ ਹੋਰ ਵੀ ਵਧੀਆ ਜਾਣਕਾਰੀ ਦੇ ਸਕਦੇ ਹਾਂ। ਲਓ ਜੀ, ਆਪਾਂ ਇੱਥੇ ਇੱਕ ਵਾਰੀ ਪ੍ਰੈਸ ਮਾਰ ਲਈਏ। ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਆ ਤਾਂ ਤੁਸੀਂ ਸੰਗਣਾ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਇੱਕ ਵਾਰੀ ਕਮੈਂਟ ਕਰ ਦਿਆ ਕਰੋ। ਨਹੀਂ ਉਸ ਚੀਜ਼ ਦਾ ਤੁਹਾਨੂੰ ਜਵਾਬ ਮਿਲਦਾ ਤਾਂ ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ, ਹਨਾ। ਲਓ ਜੀ, ਪ੍ਰੈਸ ਆਪਾਂ ਇੱਕ ਵਾਰੀ ਹੁਣ ਖੜ੍ਹੀ ਕਰਤੀ। ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ, ਭਾਵੇਂ ਕਿਸੇ ਭੈਣ ਨੇ ਆਪਣਾ ਪਲਾਜੋ ਕੱਟਣਾ, ਸੇਮ ਤਰੀਕਾ ਹੀ ਹੋਊਗਾ ਲਗਭਗ। ਲਾਸਟ ਕਲਾ ਜੇ ਕਿਸੇ ਨੇ ਪਲਾਜੋ ਕੱਟਣਾ, ਸੇਮ ਤਰੀਕਾ ਹੋਊਗਾ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਨ ਕੱਢਾਂਗੇ, ਹਾਂ ਠੀਕ ਆ। ਇਸ ਤੋਂ ਬਾਅਦ ਆਪਾਂ ਇਹਨੂੰ ਲਗਭਗ 0.75 ਇੰਚ ਡਾਊਨ ਕਰ ਦੇਣਾ ਇਸ ਤਰ੍ਹਾਂ। ਲਓ ਜੀ, ਇੱਥੋਂ ਜਿਹੜਾ ਨਿਸ਼ਾਨ ਲਾਉਣਾ ਆਪਾਂ ਨੇ 2 ਇੰਚ ਦਾ। ਜਿਵੇਂ ਇਹਨਾਂ ਦੀ ਪਜਾਮੇ ਲੰਬਾਈ ਜਿਹੜੀ ਹੈਗੀ ਉਹ 39.5 ਆ, ਆਪਾਂ 39.5 ਦੇ ਨਿਸ਼ਾਨ ਲਾ ਲਿਆ ਇੱਕ। ਜੇ ਤਾਂ ਆਪਾਂ ਸਿਉਣ ਮਾਰਨੀ ਆ ਫਿਰ ਤਾਂ 2 ਇੰਚ ਵੱਧ, 39.5, 40.5, 41.5। ਜੇ ਤਰਪਾਈ ਕਰਨੀ ਹੈ ਫਿਰ 2.5 ਇੰਚ ਵੱਧ ਜਾਂ 3 ਵੀ ਕਰ ਸਕਦੇ ਆਪਾਂ, ਠੀਕ ਆ। ਤੇ ਜਿਹੜੇ ਭਰਾਵਾਂ ਨੂੰ ਝੋਲੀ ਕੱਢਣ ਦੇ ਵਿੱਚ ਦਿੱਕਤ ਆਉਂਦੀ ਆ, ਮੇਰੇ ਵਰਗਾ ਸਰੀਰ ਆ ਮੰਨ ਕੇ ਚੱਲੋ, ਤਾਂ ਆਪਾਂ ਕੀ ਕਰਨਾ, ਇਸ ਨਿਸ਼ਾਨ ਤੋਂ ਲੈ ਕੇ ਤਾਹਾਂ ਨੂੰ ਆ ਜਾਣਾ, ਇਸ ਨਿਸ਼ਾਨ ਤੱਕ 11 ਇੰਚ ਘੱਟ ਕਰਨਾ, 39.5, 29.5, ਆ ਦੇਖੋ 39.5, 29.5 ਤੇ 28.5, ਠੀਕ ਆ। ਇੱਥੋਂ ਨਿਸ਼ਾਨ ਲਾਉਣਾ ਆਪਾਂ, ਭੈਣ ਦਾ ਕਿਸੇ ਦਾ ਪਲਾਜੋ ਕੱਟਣਾ ਭਾਵੇਂ ਕਿਸੇ ਨੇ ਭਰਾ ਦਾ ਕੋਈ ਪਜਾਮਾ, ਬਿਲਕੁਲ ਸਿੱਧਾ ਨਿਸ਼ਾਨ ਲਾਉਣਾ। ਇਸੇ ਤਰ੍ਹਾਂ ਇੱਧਰੋਂ ਆਪਾਂ ਨਿਸ਼ਾਨ ਲਾਵਾਂਗੇ ਬਿਲਕੁਲ ਸਿੱਧਾ। ਲਓ ਜੀ, ਇਸੇ ਤਰ੍ਹਾਂ ਆਪਾਂ ਆਹ ਨਿਸ਼ਾਨ ਲਾਵਾਂਗੇ। ਜਿਹੜੀਆਂ ਭੈਣਾਂ ਦੇ ਜਾਂ ਭਰਾਵਾਂ ਦੇ ਪਜਾਮੇ ਅੰਦਰ ਨੂੰ ਚੜ੍ਹਦੇ, ਉਹ ਕਮੈਂਟ ਜ਼ਰੂਰ ਕਰਿਆ ਕਰੋ ਬਈ ਸਾਡਾ ਪਜਾਮਾ ਅੰਦਰ ਨੂੰ ਚੜ੍ਹਦਾ, ਬਾਕੀ ਸਾਰਾ ਠੀਕ ਆ, ਜਾਂ ਜਦੋਂ ਬਹਿੰਦੇ ਆ ਪਿੱਛੋਂ ਲਹਿ ਜਾਂਦਾ। ਹੁਣ ਮੈਂ ਤੁਹਾਨੂੰ ਦਿਖਾਊਂ ਵੀ ਝੋਲੀ ਇਹਦੀ ਕਿੰਨੀ ਰਹਿ ਜੂ ਬਣ ਕੇ। ਆਹ ਲਓ, ਜਿਹੜੀ ਇਹਨਾਂ ਦੀ ਝੋਲੀ ਆ ਉਹ ਬਣ ਕਰਕੇ ਤਿਆਰ, ਅਗਲੀ ਝੋਲੀ 11 ਇੰਚ ਰਹਿ ਜੂਗੀ, ਠੀਕ ਆ। ਜਦੋਂ ਆਪਾਂ ਇੱਧਰੋਂ ਛੱਡਣਾ ਗਾ, ਦੇਖੋ ਅੱਧਾ ਇੰਚ ਛੱਡਣਾ ਲਾਜ਼ਮੀ, ਜੇ ਕੰਨੀ ਨਹੀਂ ਵੀ ਹੈਗੀ ਨਾ ਤਾਂ ਵੀ ਆਪਾਂ ਅੱਧਾ ਇੰਚ ਇੱਥੋਂ ਛੱਡਣਾ ਹੀ ਛੱਡਣਾ। ਤੇ ਜਿਹੜਾ ਪੱਟ ਆ ਇਸ ਭਰਾ ਦਾ ਉਹ ਹੈਗਾ 12.5 ਇੰਚ, ਹਾਂ ਠੀਕ ਆ ਜੀ, 12.5 ਇੱਥੋਂ 12.5 ਤੋਂ ਆਪਾਂ ਇੱਥੋਂ ਕਰਾਂਗੇ 1.75 ਇੰਚ।
ਆ ਕਿੰਨਾ ਰਹਿ ਗਿਆ ਆਪਣੇ ਕੋਲ? 10.5। ਇੱਥੋਂ ਵੀ ਆਪਾਂ ਲਾਵਾਂਗੇ 10.5 ਤੇ। ਜੇਕਰ ਆਪਣੇ ਕੋਲ ਕੱਪੜਾ ਹੈਗਾ, ਆ ਕਿੰਨਾ? 12.5, ਆਪਾਂ ਇੱਥੋਂ ਵੀ ਰੱਖਾਂਗੇ 12.5। 12.5 ਦਾ ਅੱਧ ਕਿੰਨਾ ਹੁੰਦਾ? 6.25, 6.25। ਤੇ ਮੂਹਰੀ ਹੈਗੀ 7 ਇੰਚ, ਆ ਲਓ 14, ਠੀਕ ਆ। ਅੱਧਾ ਉਧਰ ਆ ਗਿਆ, ਅੱਧਾ ਉਧਰ। ਹੁਣ ਇੱਥੋਂ ਆਪਾਂ ਬਿਲਕੁਲ ਸਾਰੇ ਨਿਸ਼ਾਨ ਸਹੀ ਚੱਕਾਂਗੇ ਫੱਟੀ ਦੇ ਨਾਲ ਇਸ ਤਰ੍ਹਾਂ ਐ, ਠੀਕ ਆ। ਇੱਧਰੋਂ ਇਸ ਤਰ੍ਹਾਂ ਹਲਕੀ ਸ਼ੇਪ ਦੇਣੀ ਇਹਨੂੰ। ਇੱਥੋਂ ਧਰਨਾ ਆਪਾਂ ਨੇ। ਫੱਟੀ ਦੇਖ ਲਿਆ ਕਰੋ ਬਸ ਵੀ ਜਿਵੇਂ ਮੈਂ ਧਰੀ ਨਾ ਐਂ ਧਰਨੀ ਆ। ਕਈ ਵਾਰੀ ਕਈ ਭਰਾ ਹਨਾ ਜਾਂ ਭੈਣਾਂ ਭੁੱਲ ਕੇ ਐਵੇਂ ਧਰ ਲੈਂਦੀਆਂ ਜਾਂ ਐਂ ਕਰੀ ਜਾਂਦੀਆਂ, ਭੁਲੇਖਾ ਲੱਗ ਜਾਂਦਾ। ਪੂਰਾ ਧਿਆਨ ਨਾਲ ਗੌਰ ਨਾਲ ਵੀਡੀਓ ਦੋ ਤਿੰਨ ਵਾਰੀ ਦੇਖ ਕੇ ਫਿਰ ਉਸ ਤੋਂ ਬਾਅਦ ਭੁਲੇਖਾ ਲੱਗ ਜਾਂਦਾ ਹੁੰਦਾ, ਕੋਈ ਵੱਡੀ ਗੱਲ ਨਹੀਂ। ਇਹ ਆ ਲਓ ਜੀ, ਹੁਣ ਆਪਾਂ ਜਦੋਂ ਫੱਟੀ ਇੱਧਰਲੇ ਪਾਸੇ ਲਾਉਣੀ, ਇਹਨੂੰ ਐਂ ਘੁਮਾ ਲੈਣਾ, ਇਹ ਆ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਇੱਥੋਂ ਨਿਸ਼ਾਨ ਆ ਕੇ ਇੱਥੇ ਆ ਕੇ ਮਿਲ ਜੂ ਆਪਣਾ ਨਿਸ਼ਾਨ। ਤੇ ਆਹ ਜਿਹੜਾ ਪੀਸ ਹੈ ਨਾ ਆਪਣਾ, ਇਹਨੂੰ ਆਪਾਂ ਪੂਰਾ ਪੂਰਾ ਲਾਵਾਂਗੇ ਇੱਥੋਂ ਤੱਕ, ਤਾਂ ਕਿ ਇਹ ਬਾਅਦ ਦੇ ਵਿੱਚ ਕੱਪੜਾ ਕੰਮ ਆਵੇ, ਕਿਉਂਕਿ ਕੱਪੜਾ ਆਪਣੇ ਕੋਲ ਪੂਰਾ ਪੂਰਾ ਹੀ ਆ, ਭਾਵੇਂ ਨਾਪ ਥੋੜ੍ਹਾ, ਪਰ ਕੱਪੜਾ ਵੀ ਮੈਂ ਤੁਹਾਨੂੰ ਦੱਸਿਆ ਪਣਾ ਘੱਟ ਹੋਣ ਕਰਕੇ ਦਿੱਕਤ ਆਊਗੀ ਹੀ ਆਊਗੀ, ਹੈ ਨਾ। ਤਾਂ ਕੱਪੜਾ ਵਧੀਆ ਲਿਆ ਕਰੋ, ਦਿੱਕਤ ਨਾ ਆਵੇ। ਇਹ ਕੱਪੜਾ ਹੁਣ 500-600 ਦਾ ਹੋਊਗਾ ਮੇਰੇ ਹਿਸਾਬ ਨਾਲ, ਹੋ ਸਕਦਾ ਦੁਕਾਨਦਾਰ ਨੇ 600 ਦਾ 700 ਲਾਇਆ, ਪਰ ਇਹ ਧੋਣ ਦੇ ਨਾਲ ਇਹਦੇ ਵਿੱਚ ਮੈਂ ਤੁਹਾਨੂੰ ਤਾਂ ਦਿਖੇ ਨਹੀਂ ਨਾ, ਸਾਰੇ ਦੇ ਵਿੱਚ ਡੱਬ ਪਏ ਹੋਏ ਆ। ਤਾਂ ਕੱਪੜਾ ਵਧੀਆ ਲਿਆ ਕਰੋ ਕਿਉਂਕਿ ਸਮਾਈ ਜ਼ਿਆਦਾ ਹੁੰਦੀ ਆ। ਕੱਪੜੇ ਆਪਾਂ ਆਪ ਹੀ ਪਾਉਣੇ ਹੁੰਦੇ, ਸਸਤੇ ਨਾ ਲਿਆ ਕਰੋ, ਦੋਵਾਂ ਦੀ ਬਜਾਏ ਭਾਵੇਂ ਇੱਕ ਸੂਟ ਬਣਾ ਲਿਆ ਕਰੋ, ਵਧੀਆ ਲਿਆ ਕਰੋ, ਹੈ ਨਾ। ਜਿਹਨੇ ਕੱਪੜਿਆਂ ਦੇ ਰੰਗ ਵਗੈਰਾ ਨਹੀਂ ਫੇਟ ਹੁੰਦਾ, ਜਿਵੇਂ ਗਰੰਟੀ ਹੁੰਦੀ ਰੰਗਾਂ ਦੀ। ਲਓ ਜੀ, ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਇਸੇ ਤਰ੍ਹਾਂ ਹੀ ਆਪਾਂ ਹੁਣ ਬਾਹਰਲਾ ਪਹਿਲਾਂ ਹੀ ਕੱਟ ਲਾਂਗੇ ਪੈਂਟ ਵਾਂਗੂ ਨਾ। ਵੈਸੇ ਆਪਾਂ ਅੱਗੇ ਦਾ ਬਾਅਦ ਚ ਕੱਟਦੇ ਹਾਂ, ਹੁਣ ਇਹਨੂੰ ਪਹਿਲਾਂ ਹੀ ਪੀਸ ਲਾ ਲਾਂਗੇ ਤਾਂ ਕਿ ਆਪਣਾ ਇਹ ਪੀਸ ਲੰਮਾ ਬਚ ਜੇ, ਆਪਾਂ ਨੂੰ ਬਾਅਦ ਦੇ ਵਿੱਚ ਖਰਚਾ ਪੂਰਾ ਆ ਜੇ, ਹੈ ਨਾ। ਲਓ ਜੀ, ਇੱਥੋਂ ਤੱਕ ਆਪਣਾ ਇਹ ਵਰਤੋਂ ਚ ਆ ਜੂ। ਆ ਦੇਖੋ, ਆਹ ਕੁੰਡਾ ਬੰਦ ਰਹਿ ਗਿਆ, ਹੁਣ ਇਹ ਕੱਪੜਾ ਆਪਣਾ ਵਰਤੋਂ ਚ ਆ ਜੂਗਾ। ਤੇ ਕੰਮ ਧੰਦੇ ਵਾਲਿਆਂ ਦੇ ਆਪਾਂ ਪੁੱਛ ਲਿਆ ਕਰੋ ਵੀ ਸਿਉਣ ਮਾਰਨੀ ਕਿ ਤਰਪਾਈ, ਠੀਕ ਆ। ਆਪਾਂ ਆਪਦੀ ਮਰਜ਼ੀ ਨਹੀਂ ਕਰਨੀ ਹੁੰਦੀ, ਬਸ ਕਿਸੇ ਵੀ ਕੰਮ ਦੇ ਵਿੱਚ ਕੱਪੜਾ ਖੁੱਲ੍ਹਾ ਭੀੜਾ ਅਗਲਾ ਜਿਵੇਂ ਕਹਿੰਦਾ ਉਵੇਂ ਹੀ ਸਿਉਇਆ ਕਰੋ। ਲਓ ਜੀ, ਹੁਣ ਆਪਾਂ ਪਾਸਾ ਘੁਮਾ ਲਿਆ ਇਹਦਾ। ਬਾਕੀ ਨਾ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ, ਕਿਸੇ ਭੈਣ ਨੇ ਇਹ ਨਹੀਂ ਕਹਿਣਾ ਵੀ ਹਨਾ ਬਾਈ ਵੀਡੀਓ ਬਾਹਲੀ ਲੰਬੀ ਕਰਨ ਦਾ। ਮੈਨੂੰ ਇਹ ਹੁੰਦਾ ਵੀ ਥੋੜ੍ਹੀ ਕੱਲੀ ਕੱਲੀ ਚੀਜ਼ ਸਮਝ ਆਵੇ ਗੱਲ ਦੀ। ਕਮੈਂਟ ਕਰ ਦਿਆ ਕਰੋ ਬਾਈ, ਲੰਬੀ ਵੀਡੀਓ ਦਾ ਕੋਈ ਚੱਕਰ ਨਹੀਂ, ਅਸੀਂ ਤਾਂ ਕੰਮ ਹੀ ਸਿੱਖਣਾ ਗਾ, ਹਨਾ। ਲਓ ਜੀ, ਆਪਾਂ ਨੂੰ ਇੰਨਾ ਵਧੀਆ ਪਲੇਟਫਾਰਮ ਮਿਲਿਆ ਘਰੇ ਬੈਠ ਕੇ ਕੰਮ ਸਿੱਖਣ ਦਾ। ਲਓ, ਠੀਕ ਹੈ ਜੀ।
ਹੁਣ ਆਪਾਂ ਜਿਹੜਾ ਇੱਥੋਂ ਬੈਕ ਤੋਂ ਰੱਖਾਂਗੇ, ਕਿੰਨਾ ਚੱਕਣਾ? 1.5 ਇੰਚ। ਸਾਰਿਆਂ ਦੇ 1.5 ਨਹੀਂ ਚੱਕਣਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਸਾਰਿਆਂ ਦੇ 1.5 ਨਹੀਂ ਚੱਕਣਾ, ਕਈਆਂ ਦੇ 2 ਵੀ ਚੱਕਣਾ ਪੈ ਜਾਂਦਾ ਆਪਾਂ ਨੂੰ ਨਾਪ ਦੇ ਹਿਸਾਬ ਨਾਲ। ਇੱਥੋਂ ਆਪਾਂ 2.75, ਕਿਉਂਕਿ ਪਤਲਾ ਹੀ ਹੈ ਨਾ ਬੰਦਾ। ਆਹ ਆਪਾਂ ਕਿੰਨਾ ਰੱਖਾਂਗੇ? 1.5, ਇੱਥੋਂ ਵੀ 1.5, ਠੀਕ ਆ, ਤਾਂ ਕਿ ਮੂਹਰੀ 7 ਰੱਖੀਏ ਤਾਂ 7 ਹੀ ਰਵੇ, 7.5 ਨਾ ਹੋਵੇ, 7.25 ਨਾ ਹੋਵੇ। ਆਹ ਲਓ, ਇੱਥੋਂ ਆਪਾਂ ਨੇ ਹਲਕਾ ਜਿਹਾ ਡਾਊਨ ਕਰਨਾ ਇਸ ਤਰ੍ਹਾਂ, ਸਿੱਧਾ ਹੋ ਗਿਆ। ਇੱਥੇ ਆ ਲਓ, ਨੀਲਾ ਨਿਸ਼ਾਨ ਦਿਖਾਉਣਾ ਤੁਹਾਨੂੰ ਕਿੱਥੇ ਆਊ ਸਿੱਧਾ, ਠੀਕ ਆ, ਇੰਨਾ ਕੀ ਫਰਕ ਪਊ। ਤੇ ਇੱਥੋਂ ਕਿੰਨਾ ਕਰਨਾ ਆਪਾਂ ਨੇ? 2 ਇੰਚ। ਆਹ ਵਾਲਾ ਹਿੱਸਾ ਸਾਰਿਆਂ ਦੀ 2 ਇੰਚ ਹੁੰਦਾ ਹੈ, ਭਾਵੇਂ ਬੀਬੀਆਂ ਦਾ ਪਲਾਜੋ ਆ, ਭਾਵੇਂ ਕਿਸੇ ਭਰਾ ਦਾ ਪਜਾਮਾ ਹਨਾ, ਇਹ ਸਾਰਿਆਂ ਦੀ 2 ਇੰਚ ਹੁੰਦਾ ਗਾ। ਲਓ ਜੀ, ਆਹ ਆਪਾਂ ਨੇ ਨਿਸ਼ਾਨ ਇਸ ਤਰ੍ਹਾਂ ਲਾ ਲਿਆ। ਇੱਥੋਂ ਆਪਾਂ ਨੇ ਹਲਕਾ ਹਲਕਾ ਧਿਆਨ ਦੇ ਨਾਲ ਲੈ ਕੇ ਜਾਣਾ ਇਹਨੂੰ, ਐਂ ਘੱਟ ਕਰਦੇ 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 ਐਂ। ਆ ਦੇਖਿਓ, ਇੱਥੋਂ ਕੈਮਰਾ ਮਾਰ ਕੇ ਦਿਖਾ ਦਿਓ। ਹਾਂਜੀ, ਇਸ ਨਿਸ਼ਾਨ ਤੋਂ ਚੱਕਣਾ ਆਪਾਂ ਲਾਲ ਵਾਲੇ ਤੋਂ। ਆਹ ਮੈਂ ਪਾਸਾ ਘੁਮਾ ਲਿਆ ਚਾਕ ਦਾ ਲਾਲ। ਲਓ ਜੀ, ਠੀਕ ਆ। ਸੇਮ ਕਟਾਈ ਤੁਸੀਂ ਪਲਾਜੋ ਵੀ ਕੱਟ ਸਕਦੇ ਹੋ ਆਪਦਾ ਭੈਣੋ, ਤੇ ਸੇਮ ਕਟਾਈ ਪਜਾਮਾ ਤਾਂ ਆਪਾਂ ਕੱਟ ਹੀ ਰਹੇ ਹਾਂ, ਹਨਾ। ਜਿਨ੍ਹਾਂ ਭੈਣਾਂ ਨੇ ਫੁੱਲ ਲਾਸਟਿਕ ਵਾਲਾ ਪਜਾਮਾ ਸਿਉਣਾ, ਉਹ ਸੇਮ ਕਟਾਈ ਸੇਮ ਤਰ੍ਹਾਂ ਦੀ ਝੋਲੀ ਜਿਹਨੂੰ ਆਸਣ ਕਹਿੰਦੇ ਤੁਸੀਂ ਰੱਖ ਸਕਦੇ ਹੋ। ਇਹ ਨਹੀਂ ਹੈ ਵੀ ਤੁਹਾਡਾ ਆਸਣ ਟਾਈਟ ਹੋ ਜੂ ਜਾਂ ਵੱਧ ਹੋ ਜੂਗਾ, ਬਿਲਕੁਲ ਸਹੀ ਆਊਗਾ, ਬਿਲਕੁਲ ਸਹੀ ਇਸ ਤਰੀਕੇ ਨਾਲ। ਜੇ ਕੋਈ ਭੈਣ ਥੋੜ੍ਹੀ ਜਿਹੀ ਭਾਰੀ ਆ ਫਿਰ 11 ਦੀ ਬਜਾਏ 11.5 ਕਰ ਲੈਣਾ। ਇੰਨਾ ਕੁ ਤਾਂ ਆਪਾਂ ਨੂੰ ਪਤਾ ਲੱਗਣ ਲੱਗ ਹੀ ਜਾਂਦਾ ਜਦੋਂ ਆਪਾਂ ਕੰਮ ਕਰਦੇ ਹਨਾ, ਵੀ ਆਪਦੇ ਸਰੀਰ ਦੇ ਹਿਸਾਬ ਨਾਲ ਵੀ ਮੈਨੂੰ ਝੋਲੀ ਵੱਧ ਪਊਗੀ, ਇੰਨੀ ਕੁ ਝੋਲੀ ਪਊਗੀ। ਜਾਂ ਪੁਰਾਣੇ ਪਲਾਜੋ ਦੀ ਝੋਲੀ ਮਿਣ ਲਿਆ ਕਰੋ, ਫਿਰ ਵੀ ਨਹੀਂ ਸਮਝ ਨਹੀਂ ਫੋਨ ਲਾ ਲਿਆ ਕਰੋ, ਗਲਤ ਨਹੀਂ ਕੱਟਣਾ। ਜਿਹੜਾ ਆਪਣੇ ਪੁਰਾਣਾ ਸਹੀ ਹੁੰਦਾ ਹਨਾ ਪਜਾਮਾ, ਉਹਦੀ ਝੋਲੀ ਮਿਣ ਲਿਆ ਕਰੋ। ਲਓ ਜੀ, ਹੁਣ ਆਪਾਂ ਇੱਥੋਂ 2 ਸੂਤ ਨੂੰ ਵੱਧ ਰੱਖਣਾ ਵੱਡੇ ਪੱਲੇ ਨੂੰ ਇਸ ਤਰ੍ਹਾਂ ਦੇਖੋ, ਠੀਕ ਆ। ਇੱਧਰ ਮਾਰ ਕੇ ਦਿਖਾ ਦਿਓ ਇੱਥੋਂ ਸਾਰਿਆਂ ਦੀ। ਆਹ ਲਓ, ਆਪਾਂ ਇਹਨੂੰ ਹੁਣ ਸਾਈਡ 'ਤੇ ਰੱਖ ਦਾਂਗੇ। ਹੁਣ ਆਪਾਂ ਕੱਟਣਾ ਤੀਰਾ। ਤੀਰਾ ਦੇਖਾਂਗੇ ਆਪਾਂ ਕਿੱਥੋਂ ਕੱਢਣਾ। ਜਿੱਥੇ ਆ, ਜੇ ਤਾਂ ਆਪਣਾ 10 ਇੰਚ ਦਾ ਪੀਸ ਆ ਤਾਂ ਇੱਥੋਂ ਕੱਢ ਲਾਂਗੇ, ਨਹੀਂ ਤਾਂ ਫਿਰ ਇੱਧਰੋਂ ਕੱਢ ਲਾਂਗੇ। ਆਹ ਆਪਣੇ ਕੋਲ 10 ਇੰਚ ਦਾ ਪੀਸ ਆ। ਦੇਖੋ, ਮੈਂ ਤੁਹਾਨੂੰ ਦੱਸਣਾ ਜਿਵੇਂ ਡੱਬ ਪੈ ਗਈ ਕੱਪੜੇ ਦੇ ਵਿੱਚ। ਤੁਸੀਂ ਇਹ ਦੇਖੋ ਵੀ ਹਜੇ ਗਾਹਕ ਨੇ ਕੱਪੜਾ ਪਾਇਆ ਨਹੀਂ, ਤਾਂ ਸਸਤੇ ਦਾ ਕੀ ਹੁੰਦਾ ਵੀ ਜਿਵੇਂ ਕਹਿੰਦੇ ਸਿਆਣੇ ਵੀ ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ, ਉਹ ਚੀਜ਼ ਆ। ਦੇਖੋ ਸਾਰੇ ਡੱਬ ਪੈ ਗਏ, ਬਾਅਦ ਦੇ ਵਿੱਚ ਇਹ ਬਹੁਤ ਬੁਰਾ ਹਾਲ ਹੋ ਜਾਊਗਾ, ਸਾਰੇ ਆਹ ਚੀਜ਼ ਤੋਂ ਖਰਾਬ ਹੋ ਜਾਊਗਾ, ਇੱਥੇ ਲਾਈਨਾਂ ਜਿਹੀਆਂ ਬਣ ਜਾਣੀਆਂ ਹੋਰ ਹੀ। ਤਾਂ ਕਰਕੇ ਕਹਿਣਾ ਤੁਹਾਨੂੰ ਵੀ ਕੱਪੜਾ ਵਧੀਆ ਹੀ ਲਿਆ ਕਰੋ, ਠੀਕ ਆ। ਜ਼ਰੂਰੀ ਨਹੀਂ ਵੀ ਸਾਡੇ ਤੋਂ ਲੈਣਾ, ਕਿਤੋਂ ਵੀ ਲਓ ਵਧੀਆ ਹੈ ਨਾ, ਗਰੰਟੀ ਵਾਲੀ ਚੀਜ਼ ਲਓ ਵੀ ਨਹੀਂ ਬਈ ਅਸੀਂ ਇੱਥੇ ਸਿੱਟ ਜਾਂਗੇ, ਤਾਂ ਵਧੀਆ ਕੱਪੜਾ ਦਿਓ। ਲਓ ਜੀ, ਹੁਣ ਆਪਣਾ ਜਿਹੜਾ ਤੀਰਾ ਹੈਗਾ ਉਹ 16.5, ਆਪਾਂ ਕਿੰਨਾ ਰੱਖਾਂਗੇ? 18.5 ਇੰਚ। 2 ਇੰਚ ਵੱਧ ਆਪਾਂ ਪੀਸ ਲਾਉਂਦੇ ਹੁੰਦੇ ਆ, ਕਈ ਵਾਰੀ ਘੱਟ ਘੁੱਟ ਜਾਂਦਾ ਹੈ ਨਾ ਕਾਣ ਵਗੈਰਾ ਹੋਣ ਕਰਕੇ। ਤੇ ਬਾਕੀ ਹੋਰ ਕਿਸੇ ਟੌਪਿਕ 'ਤੇ ਜਾਂ ਕੋਈ ਚੀਜ਼ ਸਿੱਖਣੀ ਹੈ ਭੈਣਾਂ ਨੇ, ਹੈ ਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਕਿਉਂਕਿ ਨਹੀਂ ਪਤਾ ਲੱਗਦਾ ਵੀ ਕਈ ਚੀਜ਼ਾਂ ਰਹਿ ਜਾਂਦੀਆਂ ਹਨ, ਜਾਂ ਨਿੱਕਰ ਨਹੀਂ ਆਉਂਦੀ ਜਾਂ ਕਛਹਿਰਾ ਨਹੀਂ ਆਉਂਦਾ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਇੱਕ ਵਾਰੀ ਕਮੈਂਟ ਕਰ ਦਿਆ ਕਰੋ। ਫਿਰ ਮੈਂ ਉਹੋ ਜਿਹੀ ਵੀਡੀਓ, ਕਈ ਵਾਰੀ ਅਸੀਂ ਚੀਜ਼ ਬਣਾਉਂਦੇ ਹੁੰਦੇ ਫਿਰ ਧਿਆਨ 'ਚ ਨਹੀਂ ਹੁੰਦਾ ਵੀ ਆਹ ਵੀਡੀਓ ਆਪਾਂ ਪਾਉਣੀ ਆ, ਤਾਂ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜਿਹੜੀ ਚੀਜ਼ ਸਿੱਖਣੀ। 16.5, 17.5, ਪਹਿਲਾਂ ਤੀਰਾ ਕੱਟ ਲਈਏ। ਇੱਥੋਂ 4 ਇੰਚ ਸਾਈਡ ਤੋਂ, ਇੱਥੋਂ ਕਿੰਨਾ ਰੱਖਾਂਗੇ? 5 ਇੰਚ। ਇਹ ਤਾਂ ਤੁਹਾਡੇ ਵੈਸੇ ਹੀ ਯਾਦ ਹੋਇਆ ਹੋਊਗਾ, ਪਰ ਕਾਫੀ ਭੈਣਾਂ ਨਵੀਆਂ ਹੋਈਆਂ, ਜਿਵੇਂ ਹੁਣ 15 ਕਾਲਰ ਆ, ਉਹਦੇ ਕਿੰਨਾ ਰੱਖਾਂਗੇ ਆਪਾਂ ਇੱਥੋਂ? 2.75। ਥੱਲੇ ਨੂੰ ਕਿੰਨਾ? ਇੱਥੋਂ ਆ ਜੀ 3.5, ਇਹ ਆ, ਠੀਕ ਆ। ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਦੀ ਇੱਥੋਂ। ਲਓ ਜੀ, ਆਪਣੇ ਟੱਕ ਦੇਤਾ। ਹੁਣ ਆਪਾਂ ਚੈੱਕ ਕਰਾਂਗੇ ਵੀ ਆਪਣਾ ਤੀਰਾ ਤੇ ਫਰੰਟ ਬਿਲਕੁਲ ਸਹੀ ਬੈਠਦੇ ਆ। ਬਸ ਲਾਸਟ ਵਾਲੀ ਵੀ ਉਹ ਆ। ਇਸ ਆਪਾਂ ਇਹਨੂੰ ਉਵੇਂ ਖੋਲ ਲਾਂਗੇ ਜਿਵੇਂ ਬੰਦ ਕੀਤਾ ਸੀ ਨਾ ਇਸ ਤਰ੍ਹਾਂ, ਠੀਕ ਆ। ਚੰਗੀ ਤਰ੍ਹਾਂ ਇਹਦਾ ਧਿਆਨ ਰੱਖ ਕੇ ਸੈੱਟ ਕਰ ਲੈਣਾ ਇਹ ਇੱਥੋਂ। ਇਹਨੂੰ ਇਹਦੇ ਉੱਤੇ ਰੱਖ ਲਾਂਗੇ ਆਪਾਂ, ਜਿੰਨਾ ਸਿਉਣ ਦੇ ਵਿੱਚ ਕੱਪੜਾ ਆਉਂਦਾ ਨਾ, ਓਨਾ ਓਨਾ ਆਪਾਂ ਇਹਨੂੰ ਤਾਹਾਂ ਚੜਾ ਦਾਂਗੇ ਤੀਰੇ ਨੂੰ ਐਵੇਂ। ਇਹ ਆ ਲਓ, ਠੀਕ ਆ। ਹੁਣ ਆਪਾਂ ਇੱਥੋਂ ਨੂੰ ਮੋੜ ਕੇ ਦੇਖਾਂਗੇ ਇਹਦੇ ਨਾਲ, ਜਿਹੜਾ ਵਧੂਗਾ ਉਹ ਆਪਦੀ ਆਪ ਹੀ ਬਾਹਰ ਆ ਜਾਊਗਾ ਤੇ ਆਪਾਂ ਉਹਨੂੰ ਕੱਟ ਦਾਂਗੇ ਨਾਲ ਦੀ ਨਾਲ। ਇਹ ਇਸ ਤਰ੍ਹਾਂ ਇਹਨੂੰ ਮੋੜ ਕੇ ਦੇਖ ਲੈਣਾ। ਆ ਦੇਖੋ, ਹਲਕਾ ਜਿਹਾ ਇੱਕ ਸੂਤ ਬਾਹਰ ਆ ਗਿਆ ਨਾ ਇੱਥੋਂ, ਇੱਧਰੋਂ ਵੀ ਥੋੜ੍ਹਾ ਜਿਹਾ ਬਾਹਰ ਆ ਗਿਆ, ਤੁਹਾਨੂੰ ਦਿਖਾਈ ਦੇ ਰਿਹਾ। ਹੁਣ ਨੇੜੇ ਕਰਕੇ ਦਿਖਾਇਓ ਜ਼ੂਮ ਕੈਮਰਾ। ਹਾਂ, ਆ ਦੇਖੋ, ਇੱਥੋਂ ਵੀ ਇੰਨਾ ਕੁ ਲਾਉਣਾ ਆਪਾਂ, ਅਣਦੇਖਿਆ ਨਹੀਂ ਕਰਨਾ ਜਾਣੀ ਇਹਨੂੰ। ਇੱਥੋਂ ਵੀ ਲਾਵਾਂਗੇ ਤੇ ਇੱਥੋਂ ਵੀ ਲਾਵਾਂਗੇ, ਤਾਂ ਕਿ ਬਾਅਦ ਦੇ ਵਿੱਚ ਇੱਥੋਂ ਬਿਲਕੁਲ ਸਾਫ਼ ਆਵੇ, ਵਾਲ ਵਗੈਰਾ ਨਾ ਪੈਣ। ਨਹੀਂ ਤਾਂ ਆਪਾਂ ਦੇਖਦੇ ਹਾਂ ਇੱਥੇ ਝੋਲ ਪੈਣ ਲੱਗ ਜਾਂਦੇ ਹਨਾ। ਲਓ ਜੀ, ਇਹ ਇੱਥੋਂ ਆਹ ਲੜ ਪਾਸੇ ਕਰਕੇ ਇਹਨੂੰ ਪਾਸੇ ਕਰਨਾ ਕਿ ਵਿੱਚ ਆ ਕੇ ਵੱਢਿਆ ਨਾ ਹਨਾ ਬੈਕ ਪੱਲਾ। ਇਹ ਚੈੱਕ ਕਰ ਲਿਆ ਕਰੋ, 1-2 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਹਨਾ ਗਾਹਕ ਦਾ ਸੂਟ। ਇੱਥੋਂ ਆਪਣਾ ਆਹ ਵਾਧਾ ਸੀ ਨਾ ਤੀਰਾ, ਇੱਥੋਂ ਆਪਣਾ ਇਹਨੂੰ ਝਾੜ ਦੇਂਗੇ ਬਸ। ਇਹ ਇੰਨਾ ਇੱਕ ਸੂਤ ਦੇ ਨਾਲ ਹੀ ਫਿਟਿੰਗ ਦਾ ਫਰਕ ਪੈ ਜਾਂਦਾ। ਲਓ ਜੀ, ਸਾਰਾ ਆਪਣਾ ਸੂਟ ਕੱਟਿਆ ਗਿਆ। ਫਿਰ ਵੀ ਕਿਸੇ ਚੀਜ਼ ਦੀ ਕਿਸੇ ਭੈਣ ਨੂੰ ਸਮਝ ਨਾ ਆਈ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਸਮਝ ਆਉਂਦੀ ਹੈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਹਾਂਜੀ ਬਾਈ ਸਮਝ ਆਉਂਦੀ ਆ। ਜੇ ਅਸੀਂ ਕੁੜਤੇ ਪਜਾਮਿਆਂ ਦੀ ਸਿਲਾਈ ਤੇ ਕਟਾਈ ਸਿੱਖਣੀ ਆ, ਸਾਨੂੰ ਵੱਧ ਤੋਂ ਵੱਧ ਵੀਡੀਓ ਪਾਇਆ ਕਰੋ, ਲਿਖਿਆ ਕਰੋ, ਤਾਂ ਕਿ ਮੈਨੂੰ ਵੀ ਹੌਸਲਾ ਮਿਲਦਾ ਉਹ ਚੀਜ਼ ਨਾਲ ਵੀ ਹਾਂ ਮੈਂ ਫਿਰ ਮੋਟੀਵੇਟ ਹੋ ਕੇ ਹੋਰ ਵੀ ਵਧੀਆ ਵਧੀਆ ਘੈਂਟ ਘੈਂਟ ਵੀਡੀਓ ਪਾਉਂਦਾ ਰਹਿੰਦਾ। ਜਦੋਂ ਤੁਸੀਂ ਕੋਈ ਪਿੱਛੋਂ ਰਿਸਪੌਂਸ ਨਹੀਂ ਦਿੰਦੇ, ਫਿਰ ਮੈਨੂੰ ਐਂ ਹੁੰਦਾ ਵੀ ਕਿਹੜਾ ਕੋਈ ਪੁੱਛਦਾ ਹੈ ਨਾ, ਤਾਂ ਫਿਰ ਮੈਂ ਵੀਡੀਓ ਪਾਉਣੋਂ ਹਟ ਜਾਂਦਾ। ਤੁਸੀਂ ਵੱਧ ਕਮੈਂਟ ਕਰਿਆ ਕਰੋ, ਵੀਡੀਓ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਤਾਂ ਕਿ ਹੋਰਾਂ ਭੈਣਾਂ ਤੱਕ ਭਰਾਵਾਂ ਤੱਕ ਵੀਡੀਓ ਜਾਵੇ। ਤਾਂ ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਜਾਂ ਕਿਸੇ ਭਰਾ ਨੂੰ ਕੋਈ ਕੰਮ ਆਉਂਦਾ ਤਾਂ ਉਹ ਕੰਮ ਨੂੰ ਦੱਸਿਆ ਕਰੋ, ਨਾ ਕਿ ਪੁੱਠੇ ਸਿੱਧੇ ਫੀਤੇ ਲਾ ਕੇ ਭੈਣਾਂ ਨੂੰ ਜਾਂ ਭਰਾਵਾਂ ਨੂੰ ਉਲਝਾਇਆ ਕਰੋ। ਬਹੁਤ ਸਾਰੇ ਭੈਣਾਂ ਦੇ ਫੋਨ ਆਉਂਦੇ ਆ ਵੀ ਬਾਈ ਮੈਂ ਪੁੱਛਣ ਗਈ ਸੀ ਜਾਂ ਪੁੱਛਣ ਗਿਆ ਸੀ ਤਾਂ ਕੀ ਕਰਦੇ ਆ, ਪੁੱਠਾ ਫੀਤਾ ਲਾ ਕੇ ਉਲਝਾ ਕੇ ਸਾਨੂੰ ਮੋੜ ਦਿੰਦੇ ਆ, ਦੱਸਿਆ ਨਹੀਂ ਕੁਛ ਵੀ, ਹੈ ਨਾ। ਮੈਂ ਸਾਲ ਲਾਇਆ, ਮੈਂ 2 ਸਾਲ ਲਾਇਆ, ਮੈਂ 3 ਸਾਲ ਲਾਏ, ਪੱਲੇ ਕੁਛ ਨਹੀਂ ਪਾਇਆ। ਤਾਂ ਇਸ ਤਰ੍ਹਾਂ ਕਿਸੇ ਭੈਣ ਨੇ ਦਿਲ 'ਚ ਪਾਪ ਨਹੀਂ ਰੱਖਣਾ ਜਾਂ ਭਰਾ ਨੇ, ਕੰਮ ਨੂੰ ਸਿਖਾਇਆ ਕਰੋ, ਤੁਹਾਡਾ ਕੰਮ ਐਟੋਮੈਟਿਕ ਤਰੱਕੀ ਕਰੂਗਾ, ਠੀਕ ਹੈ ਜੀ। ਬਾਕੀ ਜੇ ਕਿਸੇ ਭੈਣ ਦੇ ਜਾਂ ਭਰਾ ਦੇ ਦਿਲ ਦੁਖਾਉਣ ਵਾਲੀ ਗੱਲ ਕਹੀ ਗਈ ਹੋਵੇ ਤਾਂ ਮਾਫ ਕਰਨਾ ਜੀ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।